ਰੇੜੀ ਤੇ ਕੋਈ ਲੱਗੀ ਨਹੀਂ, ਆ ਕੇ ਚੱਲ ਜਾਂਦੇ ਆ। ਚਾਲੂ ਆ, ਚਾਲੂ ਆ।
ਉਹ ਮੱਖਣ ਲਬਾਣਾ ਕੋਠੇ ਚੜ੍ਹ ਪੱਲਾ ਫੇਰਦਾ, ਗੁਰੂ ਲੱਭਾ ਬਕਾਲੇ ਵਿੱਚੋਂ ਆ। ਬਾਲਾ ਜੀ ਸੋਹਣ ਸੰਗ ਤੇ ਗੁਰੂ ਲੱਭਾ ਬਕਾਲੇ ਵਿੱਚੋਂ ਆ। ਮੱਖਣ ਲਬਾਣਾ ਕੋਠੇ ਚੜ੍ਹ ਪੱਲਾ ਫੇਰਦਾ, ਗੁਰੂ ਲੱਭਾ ਬਕਾਲੇ ਵਿੱਚੋਂ ਆ। ਬਾਲਾ ਜੀ ਸੋਹਣ ਸੰਗ ਤੇ ਗੁਰੂ ਲੱਭਾ ਬਕਾਲੇ ਵਿੱਚੋਂ ਆ। ਉਹ ਮੱਖਣ ਲਬਾਣਾ ਕੋਠੇ ਚੜ੍ਹ ਪੱਲਾ ਫੇਰਦਾ, ਗੁਰੂ ਲੱਭਾ ਬਕਾਲੇ ਵਿੱਚੋਂ ਆ। ਬਾਲਾ ਜੀ ਸੋਹਣਾ ਸੰਗ ਤੇ ਗੁਰੂ ਲੱਭਾ ਬਕਾਲੇ ਵਿੱਚੋਂ ਆ। ਮੱਖਣ ਲਬਾਣਾ ਕੋਠੇ ਚੜ੍ਹ ਪੱਲਾ ਫੇਰਦਾ, ਗੁਰੂ ਲੱਭਾ ਬਕਾਲੇ ਵਿੱਚੋਂ ਆ। ਬਾਲਾ ਜੀ ਸੋਹਣ ਸੰਗ ਤੇ ਗੁਰੂ ਲੱਭਾ ਬਕਾਲੇ ਵਿੱਚੋਂ ਆ। ਉਹ ਬਾਈ ਤੇ ਮੰਜੀਆਂ ਝੁੱਗੀਆਂ ਤੇ ਡੱਕੀਆਂ, ਭੱਜਦਿਆਂ ਨੂੰ ਲੱਭਣੀ ਓ ਰਾਹ। ਬਾਲਾ ਜੀ ਸੋਹਣ ਸੰਗ ਤੇ ਭੱਜਦਿਆਂ ਨੂੰ ਲੱਭਣੀ ਓ ਰਾਹ।
ਦਰਸ਼ਨ ਤੇਰਾ, ਸਾਨੂੰ ਦਰ ਦਰਸ਼ਨ ਤੇਰਾ। ਸੱਚਿਆ ਗੁਰੂ ਮਿਹਰਬਾਨਾ, ਸਾਨੂੰ ਦਰ ਦਰਸ਼ਨ ਤੇਰਾ। ਵਾਹਿਗੁਰੂ ਤੁਮ ਹੀ ਸੱਜਣ ਸੁਹੇਲੇ, ਵਾਹਿਗੁਰੂ ਤੁਮ ਹੀ ਸੱਜਣ ਸੁਹੇਲੇ, ਵਾਹਿਗੁਰੂ ਤੁਮ ਹੀ ਸੱਜਣ ਸੁਹੇਲੇ, ਵਾਹਿਗੁਰੂ ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਰਾਖੋ ਰਾਖਨ ਹਾਰ ਦਿਆਲਾ, ਰਾਖੋ ਰਾਖਨ ਹਾਰ ਦਿਆਲਾ, ਰਾਖੋ ਰਾਖਨ ਹਾਰ ਦਿਆਲਾ। ਹਮ ਨਾਨਕ ਕਰਕੇ ਗੋਲੇ, ਵਾਹਿਗੁਰੂ ਨਾਨਕ ਕਰਕੇ ਗੋਲੇ, ਵਾਹਿਗੁਰੂ ਨਾਨਕ ਕਰਕੇ ਗੋਲੇ, ਨਾਨਕ ਕਰਕੇ ਗੋਲੇ, ਵਾਹਿਗੁਰੂ ਨਾਨਕ।
ਲੱਖ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਲੱਖ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਲੱਖ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਦੇ ਵਾਰੇ ਵਾਰੇ ਜਾਵਾਂ, ਦੀਨਾਨਾਥ ਦਿਆਲ ਦੇ ਵਾਰੇ ਵਾਰੇ ਜਾਵਾਂ, ਜਾਵਾਂ ਗੁਰ ਗੋਪਾਲ ਦੇ ਵਾਰੇ ਵਾਰੇ ਜਾਵਾਂ, ਓ ਜਾਵਾਂ ਗੁਰ ਗੋਪਾਲ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਾਧ ਸੰਗਤ ਜਿੱਥੇ ਜਿੱਥੇ ਵੀ ਦੇਸਾਂ ਪ੍ਰਦੇਸਾਂ ਦੇ ਵਿੱਚ ਵਸ ਰਹੀ ਹੈ, ਸਰਬੱਤ ਸੰਗਤ ਦੇ ਗਿਆਤ ਵਾਸਤੇ ਅੱਜ ਗੁਰਦੁਆਰਾ ਭੋਰਾ ਸਾਹਿਬ ਬਾਬਾ ਬਕਾਲਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਸਜਾਏ ਗਏ ਹਨ। ਇਹ ਨਗਰ ਕੀਰਤਨ ਵੱਖ-ਵੱਖ ਗੁਰਧਾਮਾਂ ਦੀ ਯਾਤਰਾ ਕਰਦਿਆਂ ਇਸ ਵਕਤ ਮਾਤਾ ਗੰਗਾ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਉੱਤੇ ਪਹੁੰਚ ਚੁੱਕਿਆ ਹੈ। ਸਾਧ ਸੰਗਤ ਜੀ, ਇਹ ਮਹਾਨ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਸਤਿਗੁਰਾਂ ਨੇ ਬਾਬਾ ਬਕਾਲਾ ਸਾਹਿਬ ਵਿਖੇ, ਭੋਰਾ ਸਾਹਿਬ ਵਿਖੇ 26 ਸਾਲ 9 ਮਹੀਨੇ 13 ਦਿਨ ਪਰਮੇਸ਼ਰ ਦੀ ਭਗਤੀ ਦੇ ਵਿੱਚ ਲੀਨਤਾ ਪ੍ਰਾਪਤ ਕੀਤੀ। ਦਵੈਤ ਏਕ ਰੂਪ ਹਵੈ ਗਇਓ ਦੇ ਮਹਾਂਵਾਕਾਂ ਅਨੁਸਾਰ ਉਸ ਅਕਾਲ ਪੁਰਖ ਦੇ ਵਿੱਚ ਅਭੇਦ ਹੋਏ। ਜੋ ਕੱਲ ਦਾ ਦਿਨ ਆ ਰਿਹਾ ਹੈ, ਉਸ ਸਬੰਧ ਦੇ ਵਿੱਚ ਅੱਜ ਮਹਾਨ ਨਗਰ ਕੀਰਤਨ ਸਜਾਏ ਗਏ ਹਨ। ਉਹ ਕਿਹੜਾ ਦਿਹਾੜਾ ਹੈ? ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਿੱਲੀ ਵਿਖੇ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅੱਠਵੇਂ ਪਾਤਸ਼ਾਹ ਉਸ ਅਕਾਲ ਪੁਰਖ ਦੇ ਵਿੱਚ ਅਭੇਦ ਹੋਣ ਤੋਂ ਪਹਿਲਾਂ ਸਿੱਖ ਸੰਗਤਾਂ ਦੇ ਬੇਨਤੀ ਕਰਨ ਤੇ ਗੁਰੂ ਗਰੀਬ ਨਵਾਜ ਜੀ ਨੇ ਬਚਨ ਉਚਾਰਨ ਕੀਤੇ। ਸੰਗਤ ਜੀ, ਬਾਬਾ ਬਸੇ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸੰਭਾਲੇ। ਤੇ ਸਾਡੇ ਤੋਂ ਬਾਅਦ ਨੌਵੇਂ ਪਾਤਸ਼ਾਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਸੁਸ਼ੋਭਿਤ ਹਨ। ਉਹ ਨੌਵੇਂ ਗੁਰੂ ਦੇ ਰੂਪ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਮਿਸ਼ਨ ਨੂੰ ਅੱਗੇ ਵਧਾਉਣਗੇ। ਇਹਨਾਂ ਬਚਨ ਕਰਕੇ ਸਤਿਗੁਰੂ ਸਾਹਿਬ ਜੀਆਂ ਨੇ ਪਰਮੇਸ਼ਰ ਦੇ ਵਿੱਚ ਲੀਨਤਾ ਪ੍ਰਾਪਤ ਕਰ ਲਈ। ਸੰਗਤਾਂ ਨੇ ਬਚਨਾਂ ਦੇ ਉੱਤੇ ਭਰੋਸਾ ਕੀਤਾ। ਉਸ ਵਕਤ ਜਿੱਥੇ ਰਿਸ਼ਤੇਦਾਰੀ ਦੇ ਵਿੱਚੋਂ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਬਾ ਜੀ ਲੱਗਦੇ ਸਨ, ਬਾਬਾ ਗੁਰਦਿੱਤਾ ਜੀ ਦੇ ਭਰਾ ਹੋਣ ਦੇ ਨਾਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਾਬਾ ਗੁਰਦਿੱਤਾ ਜੀ ਦੇ ਪੋਤਰੇ ਸਨ। ਉਸ ਰਿਸ਼ਤੇਦਾਰੀ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੀ ਪੋਤਰੇ ਸਨ। ਦੂਸਰਾ ਪੱਖ ਕਿ ਬਾਬਾ ਸ਼ਬਦ ਲਕਬ ਜਿਹੜਾ ਹੈ, ਇਹ ਵੱਡਿਆਂ ਵਾਸਤੇ ਵਰਤਿਆ ਜਾਂਦਾ ਹੈ। ਸਤਿਗੁਰੂ ਜੀ ਦੇ ਪਾਵਨ ਬਚਨ ਸੰਗਤਾਂ ਨੇ ਦ੍ਰਿੜ ਕਰ ਲਏ ਔਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਜੋ ਦੁਸਹਿਰੇ ਦੇ ਪੁਰਬ ਮਨਾ ਕੇ ਸਿੱਖ ਸੰਗਤਾਂ ਬਾਬਾ ਬਕਾਲਾ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ। ਔਰ ਸਾਧ ਸੰਗਤ ਜੀ, ਬਾਬਾ ਬਕਾਲਾ ਸਾਹਿਬ ਆਉਂਦਿਆਂ ਜਦੋਂ ਇੱਥੇ ਸੰਗਤਾਂ ਨੇ ਦਰਸ਼ਨ ਕੀਤੇ, ਇੰਨੀ ਦੇਰ ਨੂੰ ਧੀਰਮਲ ਦੇ ਸਮੇਤ 22 ਗੁਰੂ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਣ ਬੈਠੇ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਸ ਵਕਤ ਭੋਰਾ ਸਾਹਿਬ ਦੇ ਵਿੱਚ ਪਰਮੇਸ਼ਰ ਦੀ ਭਗਤੀ ਦੇ ਵਿੱਚ ਲੀਨ ਸਨ। ਜਿਹੜਾ ਅੱਜ ਦਾ ਦਿਹਾੜਾ ਅਸੀਂ ਮਨਾ ਰਹੇ ਹਾਂ ਸਾਧ ਸੰਗਤ ਜੀ, ਇਹ ਉਹੀ ਦਿਹਾੜਾ ਹੈ ਜਿਸ ਦਿਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾਏ ਨੇ ਤੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਚਨਾਂ ਦੇ ਨਾਲ ਇਹ ਗੁਰਤਾ ਗੱਦੀ ਪ੍ਰਾਪਤ ਹੋ ਚੁੱਕੀ ਹੈ। ਸਤਿਗੁਰੂ ਸਾਹਿਬ ਜੀ ਜੋ ਪ੍ਰਗਟ ਹੁੰਦੇ ਨੇ, ਜਦੋਂ ਭਾਈ ਮੱਖਣ ਸ਼ਾਹ ਜੀ ਇੱਥੇ ਪਹੁੰਚਦੇ ਨੇ, ਉਹ ਦਿਹਾੜਾ ਜਿਹੜਾ ਹੈ ਉਹ ਅਗਸਤ ਦੇ ਵਿੱਚ ਜਦੋਂ ਸਾਰੀਆਂ ਸੰਗਤਾਂ ਇਸ ਦਿਹਾੜੇ ਨੂੰ ਰੱਖੜ ਪੁੰਨਿਆ ਦੇ ਹਿਸਾਬ ਨਾਲ ਮਨਾਉਂਦੀਆਂ ਹੈ, ਉਸ ਦਿਨ ਸਾਚਾ ਗੁਰੂ ਲਾਧੋ ਦੇ ਗੁਰਪੁਰਬ ਮਨਾਇਆ ਜਾਂਦਾ ਹੈ। ਜਿਹੜੀ ਬਚਨਾਂ ਦੀ ਗੁਰਤਾ ਗੱਦੀ ਹੈ, ਸ਼ਕਤੀਆਂ ਦੀ ਗੱਦੀ ਹੈ, ਉਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੱਲ ਦੇ ਦਿਨ ਮਿਲ ਚੁੱਕੀ ਹੈ। ਅੱਜ ਉਸੇ ਸਬੰਧ ਦੇ ਵਿੱਚ ਗੁਰਿਆਈ ਗੁਰਪੁਰਬ ਮਨਾਉਂਦਿਆਂ ਸਤਿਗੁਰੂ ਸਾਹਿਬ ਜੀ ਦੀ ਯਾਦ ਵਿੱਚ ਨਗਰ ਕੀਰਤਨ ਸਜਾਏ ਗਏ ਨੇ ਔਰ ਸਿੱਖ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ, ਬਹੁਤ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਇੰਨੀ ਸ਼ਰਧਾ ਦਾ ਪ੍ਰਗਟਾਵਾ ਸੰਗਤਾਂ ਕਰ ਰਹੀਆਂ ਕਿ ਗੁਰੂ ਪਾਤਸ਼ਾਹ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਗੁਰਬਾਣੀ ਗਾਇਨ ਕਰਦਿਆਂ, ਸ਼ਬਦ ਗਾਇਨ ਕਰਦਿਆਂ ਇਹ ਹਾਜ਼ਰੀਆਂ ਲਵਾ ਰਹੀਆਂ ਔਰ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ। ਵੱਖ-ਵੱਖ ਪੜਾਵਾਂ ਦੇ ਉੱਤੇ ਗਿਆ। ਇੱਥੋਂ ਦੇ ਸੰਤ ਮਹਾਂਪੁਰਖ ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਲ, ਉਹਨਾਂ ਵੱਲੋਂ ਹਰ ਪੜਾਅ ਦੇ ਉੱਤੇ ਬੜਾ ਹੀ ਸੰਗਤਾਂ ਦਾ ਸਤਿਕਾਰ ਮਾਣ ਕੀਤਾ ਗਿਆ ਹੈ। ਇਹ ਜੋ ਗੁਰਦੁਆਰਾ ਸਾਹਿਬ ਮਾਤਾ ਗੰਗਾ ਜੀ ਦੀ ਯਾਦ ਦੇ ਵਿੱਚ ਹੈ, ਇੱਥੇ ਦਾ ਪ੍ਰਬੰਧ ਵੀ ਬਾਬਾ ਜੋਗਾ ਸਿੰਘ ਜੀ ਭਾਵ ਕਿ ਤਰਨਾ ਦਲ ਦਾ ਪ੍ਰਬੰਧ ਹੈ। ਬੜਾ ਸੁਚੱਜਾ ਪ੍ਰਬੰਧ ਚੱਲ ਰਿਹਾ ਹੈ ਔਰ ਮਹਾਂਪੁਰਖ ਸਾਰੀਆਂ ਸੰਗਤਾਂ ਦਾ ਸਤਿਕਾਰ ਮਾਣ ਕਰਦੇ ਨੇ। ਅਸੀਂ ਵੀ ਇਹੀ ਮਾਲਕ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਿਰਪਾ ਕਰੋ, ਸਾਰੇ ਪੰਥ ਦੇ ਵਿੱਚ ਏਕਤਾ ਬਖਸ਼ੋ ਔਰ ਜੋ ਕੋਈ ਭੁੱਲਿਆ ਹੋਇਆ ਉਹਨੂੰ ਵੀ ਸਿੱਧਾ ਮਾਰਗ ਬਖਸ਼ਿਸ਼ ਕਰੋ ਔਰ ਸਤਿਗੁਰੂ ਜੀ ਦੇ ਦਿਹਾੜੇ ਪੁਰਬ ਜਿਹੜੇ ਆ ਬੜੀ ਸ਼ਰਧਾ ਭਾਵਨਾ ਦੇ ਨਾਲ ਇਸੇ ਤਰ੍ਹਾਂ ਮਨਾਏ ਜਾਣ। ਵਿਸਾਖੀ ਦਾ ਪੁਰਬ ਆ ਰਿਹਾ, ਸਾਰੀਆਂ ਸੰਗਤਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਗੁਰੂ ਦੀਖਿਆ ਪ੍ਰਾਪਤ ਕਰੋ ਔਰ ਸੱਚੇ ਗੁਰੂ ਦੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀ ਲੱਗ ਕੇ ਆਪਣਾ ਜੀਵਨ ਸਫਲ ਬਣਾਓ। ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।